ਚੱਲ ਕਾਕਾ।
ਪਿੰਡ ਆਪਣਾ ਵਾਲਿਆ ਤੇ ਪਾਣੀ ਇੱਥੇ ਬਹੁਤ ਵਧਣ ਡਿਆ ਵਾ।
ਕਦੋਂ ਦਾ ਆਉਂਦੇ
ਇਹ ਪਾਣੀ ਹਨੇਰੇ ਚਾਰ ਸਾਢੇ ਚਾਰ ਵਜੇ ਦਾ ਪਾਣੀ ਆਉਣ ਡਿਆ ਵਾ ਤੇ ਲੋਕਾਂ ਦੇ ਕਮਰੇ ਵੀ ਡਿੱਗ ਗਏ ਆ ਕਈਆਂ ਦੇ, ਤੇ ਰੋਟੀ ਪਾਣੀ ਨੂੰ ਕੱਖ ਹੈ ਨਹੀਂ ਆ, ਤੇ ਰੋਟੀ ਪਾਣੀ ਚਾਹੀਦਾ ਵਾ।
ਉਹ ਇਹ ਇਹ ਤੁਹਾਨੂੰ ਕੀ ਲੱਗਦਾ ਪਾਣੀ ਵਧੂਗਾ?
ਇਹ ਪਾਣੀ ਵਧਣ ਡਿਆ ਵਾ। ਹਾਂਜੀ, ਉੱਥੋਂ ਧੂਸੀ ਫੇਰ ਟੁੱਟ ਗਈ ਆ। ਨਾ ਨਾ ਕੰਮ ਚੱਲਣ ਡਿਆ, ਇਹ ਪਾਣੀ ਵਧਣ ਡਿਆ, ਇਹ ਫਸਲਾਂ ਵਰ ਗਈਆਂ ਹੁਣ।
ਇਹ ਫਸਲਾਂ ਵੀ ਸਾਰੀਆਂ ਤਬਾਹ ਹੋ ਗਈਆਂ। ਇਹ ਹਿਸਾਬ ਨਾਲ ਹੋਰ ਕਿੱਦਾਂ
ਮਾੜੇ ਬੰਦਿਆਂ ਨੂੰ ਨੁਕਸਾਨ ਹੋਣ ਡਿਆ, ਕਮਰੇ ਮਾੜੇ ਬੰਦੇ ਦੇ ਡਿੱਗਣ ਡੇ ਆ ਤੇ ਨਾ ਰੋਟੀ ਕੋਈ ਆਉਂਦੀ, ਨਿਆਣੇ ਸਾਡੇ ਭੁੱਖੇ ਦੇ ਮਰਨ।
ਜਿੰਨੇ ਵੀ ਇੰਨਾ ਪਾਣੀ ਚੜ੍ਹ ਕੋਈ ਸੇਵਾ ਨਹੀਂ ਆਉਂਦੀ ਸਰਕਾਰ ਵੱਲੋਂ ਕੁਛ ਨਹੀਂ ਆਉਂਦਾ।
ਬਸ ਕੋਈ ਸੇਵਾ ਕੋਈ ਸਰਕਾਰ ਭੈਣ ਚੋ ਕੁੱਤੀ ਆਉਣ ਨਹੀਂ ਡਈ। ਹਾਂਜੀ, ਪਿੰਡ ਆਪਣਾ ਰੂਹ ਵਾਲਿਆ।
ਕਿਹੜਾ ਪਿੰਡ ਕਿਹੜਾ ਹੈ?
ਆ ਜਿੱਥੇ ਖਲੋਤੇ ਆ, ਜਗ੍ਹਾ ਕਿਹੜੀ ਆ?
ਹਾਂਜੀ,
ਆਹ ਜਗ੍ਹਾ ਕਿਹੜੀ ਆ?
ਇਹ ਮਾਨੀ
ਇਹ ਮਾਨੀ ਆ, ਮਾਨੀ ਸਾਰਾ ਡੁੱਬ ਗਿਆ ਵਾ।
ਆ ਨਾਲ
ਠੀਕ ਜੀ।
ਇਹ ਮਾਂ ਸਾਡੀ ਇਹੀ ਮੰਗ ਆ ਕਿ ਤੁਹਾਨੂੰ ਸੇਵਾ ਆਵੇ। ਹਾਂ,
ਸੇਵਾ ਆਵੇ ਤਾਂ ਆਪਾਂ ਸਾਡੇ ਨਿਆਣੇ ਭੁੱਖੇ ਨਾ ਮਰਨ ਤੇ ਭੁੱਖੀ ਦਾ ਹੱਲ ਹੋਵੇ, ਕਈ ਭੁੱਖੀ ਟੁੱਟ ਗਈ ਆ।
ਭੁੱਖੀ ਦਾ ਹਾਲ ਕੋਈ ਲੱਗੀ ਨਹੀਂ ਹੈਗੀ।
ਵੇਖੋ ਲੋਕੀ ਟਰਾਲੀਆਂ ਭਰ ਭਰ ਕੇ ਆਪਣੀ ਜੀਆਂ ਜੀਆਂ ਜੁੱਟ ਦੇ ਹੁਣ। ਦੇਖੋ ਆ ਪਿੱਛੇ ਸਾਡੇ ਕੋਲ ਬਹੁਤ
ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਭਾਜੀ, ਬਹੁਤ ਬਹੁਤ ਜ਼ਿਆਦਾ ਲੋਕਾਂ ਦੇ ਕਮਰੇ ਡਿੱਗ ਗਏ ਭਾਜੀ।
ਕੰਮ ਕਾਰ ਵੀ ਬੰਦ ਹੋ ਗਏ ਸਾਰੇ।
ਦੇਖੋ ਜਾ ਕੇ ਸਾਰੇ ਕੰਮ ਕਰਦਾ, ਇਹ ਲੋਕਾਂ ਬਹੁਤ ਮਾੜਾ ਵਾ।
ਆਹ ਜ਼ਿਆਦਾ ਹਾਲ ਮਾੜਾ ਆ ਇਹ ਬਹੁਤ ਡੁੱਬ ਗਿਆ।
ਇਹ ਸਾਰਾ ਡੁੱਬ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਸਾਰੇ ਡੁੱਬ ਗਏ, ਕੋਈ ਹਾਲ ਨਹੀਂ।
ਕਿੰਨੇ ਦੇ ਸੁਧਾਰੀ ਸਾਰੇ ਯਾਰ।
ਨਾ ਸਰਕਾਰ ਵੱਲੋਂ ਕੋਈ ਫੁਲਕਾ ਆਉਂਦਿਆ, ਸਾਡੇ ਨਿਆਣੇ ਭੁੱਖੇ ਦੇ ਮਰਨ।
ਠੀਕ ਆ ਭਾਜੀ।
ਹਾਂਜੀ।
ਕਿੰਨੇ ਵਜੇ ਦਾ ਪਾਣੀ ਚੜਿਆ ਭਾਈ ਸਵੇਰ ਦਾ?
ਇਹ ਭਾਈ ਸਵੇਰੇ ਮਨੇਰ ਸਾਨਾ ਦੋ ਵਜੇ ਦਾ ਪਾਣੀ ਚੜਿਆ ਸੀਗਾ। ਦੋ ਵਜੇ ਤੋਂ ਪਾਣੀ ਸ਼ੁਰੂ ਹੋਇਆ, ਸਵੇਰੇ ਵੱਧਦਾ ਗਿਆ ਪਾਣੀ ਕਾਫੀ।
ਠੀਕ।
ਤੇ ਸਵੇਰ ਦੇ ਟਾਈਮ ਤੇ ਪਹਿਲਾਂ ਤਾਂ ਪਾਣੀ ਘੱਟ ਸੀ, ਜਦੋਂ ਛੇ ਸੱਤ ਦਾ ਟਾਈਮ ਸੀ, ਯਕਦਮ ਹੀ ਪਾਣੀ ਜ਼ਿਆਦਾ ਵਧਣ ਕਰਕੇ ਇਹ ਏਰੀਏ ਨੂੰ ਮਾਰ ਕੀਤਾ। ਡੇਰਾ ਬਾਬਾ ਨਾਨਕ ਥਾਂ ਵੀ ਸਾਰੇ ਫਿਰ ਗਿਆ ਪਾਣੀ। ਗਾਂਹ ਇਹ ਮੇਰੇ ਖਿਆਲ ਨਾਲ ਨਿਕਲੂਗਾ ਗਾਂਹ ਆਪਣੇ ਵਡਾਲਾ ਜੰਕਸ਼ਨ ਇੱਧਰ ਨੂੰ ਪਾਣੀ ਦੀ ਮਾਰ ਜਾਂਦੀ ਥਾਂ ਹੇਠਲੇ ਪਾਸੇ ਨੂੰ।
ਇਹ ਭਾਜੀ ਕਿਹੜਾ ਬੰਨ ਕਿਹੜਾ ਟੁੱਟਾ ਜੀ?
ਇਹ ਰਾਵੀ ਦਾ ਟੁੱਟਾ ਜੀ ਬੰਨ, ਇਹ ਆਪਣੇ ਕੋਰੀਡੋਰ ਦੇ ਲਾਗੋਂ।
ਤੁਹਾਨੂੰ ਲੱਗਦਾ ਹੈ ਜਿੱਦਾਂ ਪਾਣੀ ਆਉਂਦਾ ਬਟਾਲੇ ਤੱਕ ਪਾਣੀ ਪਹੁੰਚੇਗਾ?
ਇਹ ਅੱਜ ਸਵੇਰੇ
ਹਾਂਜੀ,
ਬਟਾਲੇ ਤੱਕ ਤੁਹਾਨੂੰ ਲੱਗਦਾ ਪਾਣੀ ਪਹੁੰਚ ਜਾਏਗਾ?
ਇਹ ਤਾਂ ਏਦਾਂ ਹੀ ਚੱਲਦਾ ਰਿਹਾ ਫਿਰ ਤੇ ਪਹੁੰਚੂਗਾ ਜੀ। ਇਹ ਤੇ ਗਾਂਹ ਦੀ ਗਾਂਹ ਤੁਰਿਆ ਰਹਿਣਾ ਪਾਣੀ। ਜੇ ਤੇ ਬੰਨ ਲੱਗੂਗਾ ਤੇ ਫਿਰ ਤੇ ਕੰਟਰੋਲ ਹੋ ਜਾਊਗਾ।
ਠੀਕ।
ਹਲੇ ਬੰਨ ਲੱਗਾ ਨੀ।
ਜੇ ਬੰਨ ਵਾਲੇ ਪਾਸੇ ਕੰਮ ਚੱਲਿਆ ਨਹੀਂ ਜੀ ਉੱਧਰ ਚੱਲੂ।
ਪਾਣੀ ਜ਼ਿਆਦਾ
ਪਾਣੀ ਦਾ ਜ਼ੋਰ ਜ਼ਿਆਦਾ ਜੀ। ਫਿਰ ਇੱਥੇ ਆਰਮੀ ਦੀ ਗੱਡੀ ਪਲਟ ਗਈ, ਕਿਸ਼ਤੀਆਂ ਲੈ ਕੇ ਆਈ।
ਇੱਥੇ ਉਦੋਂ ਜ਼ਿਆਦਾ ਸੀ ਪਾਣੀ।
ਹਾਂਜੀ, ਪਾਣੀ ਉਹ ਬਹੁਤ ਜ਼ਿਆਦਾ ਤੇਜ਼ ਸੀ, ਹੁਣ ਤੇ ਘਟ ਗਿਆ ਅੱਗੇ ਨਾਲੋਂ।
ਠੀਕ।
ਸਵੇਰੇ ਇਸ ਤੋਂ ਵੀ ਜ਼ਿਆਦਾ ਪਾਣੀ?
ਸਵੇਰੇ ਭਾਜੀ ਇੱਥੇ ਵੀ ਨਹੀਂ ਖੜ ਹੁੰਦਾ, ਇੱਥੇ ਘੱਟੋ ਘੱਟ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇੱਥੇ ਤੁਰਿਆ ਫਿਰਦਾ ਜੀ।
ਠੀਕ ਜੀ।
ਆ ਸਾਰੀਆਂ ਫਸਲਾਂ ਵੀ ਕਹਿੰਦੇ ਇੰਨੀ ਕਿਤੇ ਫਸਲਾਂ ਭਾਈ ਸਾਰੀਆਂ ਡੁੱਬ ਗਈਆਂ।
ਫਸਲਾਂ
ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਫਸਲਾਂ ਭਾਜੀ ਇੱਧਰ
ਛੇ ਛੇ ਫੁੱਟ ਲਾਗੇ ਪਾਣੀ ਚੜ ਗਿਆ।
ਛੇ ਸੱਤ ਹਜ਼ਾਰ ਏਕੜ 'ਚ ਫਸਲਾਂ ਗਈਆਂ।
ਬਹੁਤ ਜ਼ਿਆਦਾ।
ਆਪਣੀ ਵੀ ਜ਼ਮੀਨ ਹੋਣੀ ਵਿੱਚ ਇਹ 'ਚ?
ਹਾਂਜੀ।
ਆਪਣੀ ਜ਼ਮੀਨ
ਨਹੀਂ ਭਾਜੀ, ਸਾਡੀ ਜ਼ਮੀਨ ਪਿੱਛੇ ਇੱਧਰ, ਇੱਧਰ ਰਿਸ਼ਤੇਦਾਰੀ ਹੈ ਮੇਰੀ, ਉੱਧਰ ਆਏ ਸੀ, ਉਹਨਾਂ ਦੇ ਪਿੰਡ ਵੀ ਡੁੱਬੇ ਆ ਸਾਰੇ ਜੀ।
ਤੇ ਬਚਾਈ ਆ? ਠੀਕ
ਉਹ ਅਗਲੇ ਪਿੰਡ ਵੀ ਭਾਜੀ ਡੁੱਬ ਗਏ ਆ।
ਠੀਕ ਜੀ।
ਭਾਜੀ ਸਾਰੇ ਟੋਟਲੀ ਗਾਂਹ ਡੁੱਬੇ ਆ ਇਹ।
ਅੱਛਾ, ਅੱਗੇ ਸਾਰੇ ਹੀ ਡੁੱਬੇ ਆ।
ਪਾਣੀ ਦੀ ਮਾਰ ਹੀ ਬਹੁਤ ਆ ਭਾਜੀ।
ਪਾਣੀ ਹੈ ਹੀ ਬਹੁਤ ਜ਼ਿਆਦਾ ਹੈ।
ਪਾਣੀ ਨੂੰ ਰੋਕਦਾ ਹੀ ਨਹੀਂ ਭਾਈ, ਜਿੱਦਾਂ ਕਿ ਆਪਾਂ ਗੱਲ ਕੀਤੀ ਸੀ, ਇੱਥੋਂ ਦੇ ਲੋਕ ਬਹੁਤ ਹੀ ਦੁਖੀ, ਬਹੁਤ ਹੀ ਜ਼ਿਆਦਾ ਦੁੱਖ 'ਚ ਆ, ਕਿਉਂਕਿ ਤੁਸੀਂ ਵੇਖ ਸਕਦੇ ਜੋ ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ।
ਪਾਣੀ ਵਾਧਾ ਪਿਆ ਵਾ ਪਾਣੀ ਵੇ।
ਲੋਕਾਂ ਦੇ ਕਿੰਨੇ ਨਹੀਂ ਘਰ ਅੱਧੋ ਵੱਧ ਡੁੱਬ ਗਏ ਨੇ, ਤੇ ਇਹਨੂੰ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਵਾ। ਜਥੇਬੰਦੀਆਂ ਚੜ੍ਹ ਕੇ ਇੱਥੇ ਪਹੁੰਚਣ ਤੇ ਲੰਗਰ ਛਕਾਉਣ। ਕਿੰਨੇ ਨਹੀਂ ਆ ਵਿਚਾਰੇ ਸਾਰੇ ਸਵੇਰ ਦੇ ਭੁੱਖੇ ਬੈਠੇ ਜੇ। ਤੁਸੀਂ ਇਹ ਵੀ ਵੇਖ ਸਕਦੇ ਪਾਣੀ ਵੱਧਦਾ ਜਾਣ ਡਿਆ, ਘਟਦਾ ਨਹੀਂ ਆ। ਕਿ ਸਰਕਾਰ ਨੂੰ ਛੇਤੀ ਤੋਂ ਛੇਤੀ ਕੋਈ ਐਕਸ਼ਨ ਲੈਣਾ ਚਾਹੀਦਾ।
ਤੁਸੀਂ ਹੋਰ ਟੁੱਟ ਗਈ ਆ।
ਜਿੱਦਾਂ ਕਿ ਆਪਾਂ ਸੁਣਿਆ ਸੀ ਕਿ ਧੁੱਸੀ ਇੱਕ ਹੋਰ ਟੁੱਟ ਗਈ ਆ ਤੇ ਪਾਣੀ ਵੇਖ ਲਓ ਹੋਰ ਚੜ ਗਿਆ ਜੇ।
ਪਾਣੀ ਘੱਟ ਗਿਆ। ਪਾਣੀ ਵਧਣ ਡਿਆ ਵਾ। ਪਾਣੀ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ।
ਪਾਣੀ ਬਹੁਤ ਹੀ ਜ਼ਿਆਦਾ ਗਿਆ।